ਦੇਤਾ ਜੀ ਪਾਣੀ?
ਹਾਂਜੀ, ਪਤਾ ਹੈ ਵਲੌਗ ਦੀ ਸਟਾਰਟਿੰਗ ਕਰਨੀ ਹੈ ਜੀ। ਹਾਂਜੀ, ਕੀ ਹਾਲ ਚਾਲ ਹੈ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਲਓ ਜੀ, ਵਲੌਗ ਦੀ ਕਰਦੇ ਸਟਾਰਟਿੰਗ, ਠੀਕ ਹੈ ਭਾਈ। ਛੱਡਦੇ ਆ ਕਬੂਤਰ ਤਿੰਨ, ਤਿੰਨੇ ਹੀ ਪਾਣੀ ਵਾਲੇ ਆ। ਪਹਿਲਾ ਪਾਣੀ।
ਫਸਟ ਡ੍ਰੌਪਸ।
ਫਸਟ ਪਾਣੀ। ਗੁਲਾਬੀ ਟੂਸਿਆਂ ਵਾਲਾ ਆਪਣਾ ਡੱਬਾ।
ਹੁਣ ਤਾਂ ਪਹਿਲਾਂ ਚੱਲ ਲੱਗੇ ਹੀ ਸੀ।
ਠੀਕ ਹੈ।
ਹਾਏ ਹਾਏ।
ਬੈਠਾ, ਇਹਨੂੰ ਪਹਿਲਾ ਪਾਣੀ ਹੈ, ਠੀਕ ਹੈ ਕਿ ਨਹੀਂ?
ਵਰਦਾ ਵੇਖੀਂ ਅੱਜ।
ਮੈਂ ਦੇਖ ਲਾਂਗੇ। ਸਹੀ ਹੈ। ਲਾ ਦੀ ਵੀਡੀਓ।
ਲੱਗੀ ਪਈ।
ਦੱਸਦਾ ਕਿ ਭਾਈ, ਮੈਨੂੰ ਪਤਾ ਨਹੀਂ ਲੱਗਦਾ। ਓਕੇ ਬਾਈ, ਤਿੰਨ ਉਡਾਉਣੇ ਸੀ ਤੇ ਤਿੰਨੇ ਹੀ ਪਾਣੀ ਦੇ, ਪਹਿਲਾ ਪਾਣੀ ਲਾਇਆ ਤਿੰਨਾਂ ਨੇ, ਠੀਕ ਹੈ। ਰਾਤ ਬਦਾਮ ਬਦੂਮ ਪਾਉਣੇ ਭੁੱਲ ਗਏ, ਵੀਡੀਓ ਨਹੀਂ ਪਾਈ, ਪਤਾ ਹੀ ਨਹੀਂ ਲੱਗਿਆ। ਮੈਂ ਤਾਂ ਮੰਜੇ ਤੇ ਬਸ ਇੰਨਾ ਯਾਦ ਆ ਮੈਨੂੰ ਵੀ ਮੈਂ ਵੀਡੀਓ ਐਡਿਟ ਕਰਨ ਲੱਗਾ ਸੀਗਾ। ਉਦੋਂ ਬਾਅਦ
ਗੇਟ ਵੀ ਖੁੱਲ੍ਹਾ ਹੀ ਸੀ।
ਗੇਟ ਵੀ ਐਂ ਖੁੱਲ੍ਹਾ ਪਿਆ ਸੀਗਾ, ਖੁੱਡੇ ਖੱਡੇ ਵੀ ਖੁੱਲ੍ਹੇ ਪਏ ਸੀ ਐਂ। ਮੈਂ ਬਾਹਲੀ ਵੀਡੀਓ ਰਾਤ ਆ ਯਾਰ।
ਚਲੋ ਕੋਈ।
ਹਾਂਜੀ, ਚੱਲੇ ਆ ਮਾਹਲੇ ਵਾਲੇ ਮੁੰਡੇ ਵੀ ਕਹਿੰਦੇ, ਠੀਕ ਹੈ ਕਿ ਨਹੀਂ ਯਾਰ, ਕਮਾਲ ਹੀ ਹੋ ਗਈ ਯਾਰ। ਪਿੰਜਰਾ ਤਾਂ ਹੁਣ ਕੋਈ ਨਾ ਭਰ ਦਿੰਦੇ, ਕਿੱਡੀ ਗੱਲ ਆ, ਦੱਸ ਭਰਨਾ ਹੈ। ਚਲੋ, ਇਹ ਕਹਿੰਦੇ ਪਿੰਜਰਾ ਖਾਲੀ ਲੈ ਕੇ ਜਾਂਦੇ ਆ, ਹੁਣ ਪਿੰਜਰਾ ਇੱਥੋਂ ਪਾ ਦਿੰਦੇ ਆ, ਕਿੱਡੀ ਗੱਲ ਆ, ਲੈ ਜਾਓ। ਤੇ ਚਲੋ ਬਾਬੇ ਬਸ ਚੱਲਦੇ ਆ ਹੁਣ, ਇਹਨਾਂ ਨੂੰ ਛੱਡ ਕੇ ਆਉਣੇ ਆ ਯਾਰ, ਇਹਨੇ ਘਰੇ ਕਬੂਤਰ ਕਬਾਤਰ ਸਾਂਭਣੇ ਵਿਚਾਰਿਆਂ ਨੇ। ਤੇ ਫਿਰ ਆ ਕੇ ਕਰਦੇ ਆ ਆਪਾਂ ਵੀਡੀਓ 'ਚ। ਤੇ ਅਸਲ ਨੂੰ ਕਰਾਂ ਬਾਦਲ ਛੱਡਿਆ ਮੈਂ ਦੋਵੇਂ ਮੁੰਡਿਆਂ ਨੂੰ, ਠੀਕ ਹੈ ਕਿ ਨਹੀਂ? ਦੇਖ ਲਓ ਸਾਰਾ ਕੁਝ, ਹੈੱਡਫੋਨ, ਚਾਰਜਰ, ਫੋਨ, ਸਭ ਕੁਝ। ਬਸ ਠੀਕ ਆ ਫਿਰ ਤਾਂ। ਹਾਂਜੀ, ਚੱਲੇ ਆ ਜੀ ਬੰਦੇ ਲੈ ਕੇ ਪੱਖਾ ਮਾਲਾਂ ਵਾਲੇ। ਚੜ੍ਹ ਗਏ, ਚੜ੍ਹ ਗਏ, ਚੜ੍ਹ ਗਏ, ਕਹਿੰਦੇ ਰਘੂ ਰਾਜ ਜੀ। ਚਲੋ ਬਾਬੇ, ਬੰਦੇ ਚੜ੍ਹਾ ਦੇ ਆ ਬਾਦਲੋਂ, ਚੱਲਦੇ ਆ ਆਪਾਂ ਘਰ ਨੂੰ ਹੁਣ ਆਪਾਂ ਵੀ। ਦਮਨਪ੍ਰੀਤ ਵਰਗੇ ਵੀ ਆ ਗਏ ਜੀ, ਦਮਨਪ੍ਰੀਤ, ਲਿਓਪ੍ਰੀਤ ਤੇ ਉਹ ਭਰਾਵਾ ਤੈਨੂੰ ਆਹੀ ਤਾਂ ਪਤਾ, ਦਮਨਪ੍ਰੀਤ, ਲਿਓਪ੍ਰੀਤ ਐਂਡ ਚੋਪਰ ਡਾਊਨ, ਠੀਕ ਹੈ ਕਿ ਨਹੀਂ, ਦੋਵੇਂ। ਤੇ ਉਹ ਬਈ ਮੁੰਡੇ ਛੱਡ ਆਂਦੇ ਆਪਾਂ, ਠੀਕ ਹੈ ਕਿ ਨਹੀਂ। ਮੈਂ ਉਹਨਾਂ ਨੂੰ ਪੂਰੀ ਦੀ ਪੂਰੀ ਮਨੀ ਫੜਾਉਂਦਾ ਸੀਗਾ, ਬਸ ਜਿਹੜੀ ਮੰਨ ਕੇ ਰਾਤ ਪਾਰਟੀ ਪੂਰਟੀ 'ਚ ਲੱਗ ਗਿਆ ਤਾਂ ਵੱਖਰੀ ਗੱਲ ਹੈ। ਜਿੰਨੇ ਪੈਸੇ ਸੀਗੇ ਆਏਂ ਉਵੇਂ ਦੇ ਉਵੇਂ ਮੈਂ ਉਹਨਾਂ ਨੂੰ ਫੜਾਉਂਦਾ ਸੀ ਤੜਕੇ। ਮੈਂ ਵੀ ਆਹ ਚੱਕੋ ਤੁਹਾਡੇ ਪੈਸੇ। ਉਹ ਕਹਿੰਦਾ, "ਨਹੀਂ, ਨਹੀਂ, ਨਹੀਂ ਬਈ, ਆਏਂ ਨਹੀਂ, ਆਏਂ ਨਹੀਂ, ਆਏਂ ਨਹੀਂ," ਹਨਾ। ਕਹਿੰਦੇ ਵੀ ਨਹੀਂ, ਇੰਨੇ ਨਹੀਂ, ਅਸੀਂ ਨਹੀਂ ਲੈਣੇ। ਕਹਿੰਦੇ ਵੀ ਤੂੰ ਵੀ ਰੱਖ ਵਿੱਚੋਂ। ਮੈਂ ਕਿਹਾ, ਨਹੀਂ, ਉਹ ਮੇਰਾ ਰੱਖਣ ਦਾ ਮੈਂ ਕਿਹਾ ਮਤਲਬ ਹੀ ਕੋਈ ਨਹੀਂ, ਹਨਾ। ਆਪਾਂ ਨੂੰ ਮੈਂ ਸ਼ੌਂਕ ਆ ਯਾਰ, ਹਨਾ, ਕੋਈ ਪੈਸਿਆਂ ਦਾ ਤਾਂ ਕੋਈ ਚੱਕਰ ਹੀ ਨਹੀਂ। ਪੈਸੇ ਤਾਂ ਉਹਦੇ ਆਖਣ ਨੂੰ ਊਂ ਤਾਂ ਬਹੁਤ ਹੈਗੇ, ਬਸ ਐਂ ਹੁੰਦਾ ਵੀ ਬਾਈ ਜੀ ਹਰ ਜਣੇ ਉਦੋਂ ਦੁੱਖ ਜਿਹਾ ਲੱਗਦਾ, ਪੈਸਿਆਂ ਦਾ ਕੋਈ ਦਿੱਕਤ ਨਹੀਂ, ਮੈਂ ਪੈਸਿਆਂ ਦਾ ਸਾਨੂੰ ਕੋਈ ਚੱਕਰ ਨਹੀਂ। ਕਹਿੰਦਾ ਨਹੀਂ ਬਈ, ਕਹਿੰਦਾ ਅਸੀਂ ਲੈ ਕੇ ਨਹੀਂ ਆਂਦੇ, ਕਹਿੰਦਾ ਸਾਰੇ ਤਾਂ, ਹਨਾ, ਤੂੰ ਰੱਖ ਲੈ। ਮੈਂ ਵੀ ਆਪਾਂ ਪੈਸੇ ਨਹੀਂ ਰੱਖਣੇ, ਗੱਲ ਮੁੱਕ ਗਈ, ਤੁਸੀਂ ਲੈ ਜਾਓ ਸਾਰੇ। ਨਹੀਂ, ਨਹੀਂ, ਨਹੀਂ ਬਈ, ਜਾਂਦੇ ਨਹੀਂ ਫਿਰ। ਕਹਿੰਦੇ ਕੋਈ ਗੱਲ ਨਹੀਂ, ਲੇਟ ਹੋ ਜਾਵਾਂਗੇ। ਚੱਲ ਮੈਂ ਬਾਹਲਾ ਕਰਦੇ ਹੋ ਤਾਂ ਆਪਾਂ ਆਪਣੀ ਕਬੂਤਰੀ ਦਾ ਮੁੱਢ ਰੱਖ ਲੈਂਦੇ ਆ, ਠੀਕ ਹੈ ਕਿ ਨਹੀਂ? ਸਿੱਧਾ ਹਿਸਾਬ ਕਿਤਾਬ ਹੈ। ਮੈਂ ਚੱਲ ਆਪਾਂ ਆਪਣੀ ਕਬੂਤਰੀ ਦਾ ਮੁੱਢ ਰੱਖ ਲੈਂਦੇ ਆ ਤੇ ਬਾਕੀ ਤੁਸੀਂ ਆਪਦੇ ਲੈ ਜਾਓ ਬਸ। ਆਪਾਂ ਮੁੱਢ ਰੱਖ ਲਿਆ ਆਪਣੀ ਕਬੂਤਰੀ ਦਾ ਤੇ ਸਾਰੇ ਕੋਈ ਸਾਂਭ ਦਾ ਕੋਈ 1 ਰੁਪਿਆ ਨਹੀਂ ਲੈਤਾ, ਹਨਾ ਕੁਝ। ਪਰ ਲੋਕ ਨਾ ਜਿਹੜੇ ਆਹ ਕੰਮ ਕਰਦੇ ਫੁੱਦੂ ਲੋਕ ਆ ਸੱਚੀ। ਇਹ ਸ਼ੌਂਕੀਆ ਬੰਦਾ ਨਾ ਉਹ ਇਹ ਕੰਮ ਨਹੀਂ ਕਰਦਾ ਗਾ, ਠੀਕ ਹੈ ਕਿ ਨਹੀਂ? ਲੋਕ ਸਾਂਭ ਦਾ ਤੀਜਾ ਤੀਜਾ ਹਿੱਸਾ ਲੈ ਲੈਂਦੇ ਆ ਹਨਾ, ਜਾਂ ਕੁਛ ਵੀ। ਭੈਣ ਨੂੰ ਆਪਣੀ ਇੱਕ ਰਾਤ ਦੀ ਸਾਂਭ ਨਾਲ ਚੱਲ ਮੰਨਦੇ ਆ ਫਰਕ ਪੈਂਦਾ ਹੈ। ਤੇ ਜਿਹੜੇ ਬੰਦੇ ਨੇ ਬਈ ਸਾਲ ਮੱਥਾ ਮਾਰਿਆ ਹੁੰਦਾ ਥੱਲੇ ਵਿਚਾਰੇ ਨੇ, ਠੀਕ ਹੈ ਕਿ ਨਹੀਂ? ਜਿਹੜੇ ਬੰਦੇ ਨੇ ਸਾਲ ਮੱਥਾ ਮਾਰਿਆ ਹੁੰਦਾ ਥੱਲੇ, ਗੱਲ ਉਹਦੀ ਹੈ।
ਤਾਂ ਕਰਕੇ ਬਸ ਕੱਲਾ ਲਗਭਗ ਮੁੱਢ ਹੀ ਰੱਖਿਆ ਆਪਾਂ, ਠੀਕ ਹੈ ਕਿ ਨਹੀਂ? ਤੇ ਲਓ 1500 ਰੁਪਿਆ ਮੁੱਢ ਤੇ ਬਸ ਮੈਂ ਬਾਕੀ ਤੁਸੀਂ ਆਪਦੇ ਲੈ ਜਾਓ, ਠੀਕ ਹੈ ਕਿ ਨਹੀਂ? ਓਨਲੀ ਮੈਂ ਮੁੱਢ ਰੱਖ ਲਿਆ, ਮੈਂ ਵੀ ਚੱਲ ਠੀਕ ਹੈ, ਤੁਸੀਂ ਬਾਹਲਾ ਕਰੀ ਜਾਂਦੇ ਹੋ, ਆਪਣੀ ਕਬੂਤਰੀ ਦਾ ਮੁੱਢ ਮੋੜ ਦਿਓ, ਮੈਂ ਬਾਕੀ ਤੁਸੀਂ ਪੈਸੇ ਲੈ ਜਾਓ ਆਪਦੇ। ਬਾਕੀ ਓਕੇ ਬਾ, ਠੀਕ ਆ, ਲੱਸੀ ਲੁੱਸੀ ਦਿੰਨੇ ਆ ਕਬੂਤਰਾਂ ਨੂੰ ਬਾਬੇ ਹੁਣ। ਤਿੰਨ ਕਬੂਤਰ ਪਾਣੀ ਵਾਲੇ ਉੱਡੇ ਫਿਰਦੇ ਆ ਆਪਣੇ। ਹਾਂਜੀ, ਤੇ ਇੱਧਰ ਬੈਠਕ ਵਾਲੇ ਕਬੂਤਰਾਂ ਨੂੰ ਪਾਣੀ ਪਾਈਏ ਬਈ। ਤੁਸੀਂ ਆਖੋਗੇ ਦਾਣੇ ਤਾਂ ਪਾਈ ਨੇ ਤੇ ਪਾਣੀ ਕਿਵੇਂ ਪਾਈ ਜਾਂਦਾ ਇੱਧਰ? ਮੈਂ ਦੇਖੇ ਕਬੂਤਰ ਬਾਰੀ ਗਈ ਨਾ, ਸਾਰੇ ਥੱਲੇ ਉਤਰੇ ਫਿਰਦੇ ਸੀ ਤੇ ਕੁੱਜੇ ਜਿਹੇ ਕੋਲੇ। ਮੈਨੂੰ ਲੱਗਦਾ ਵੀ ਕੱਲ੍ਹ ਚੋਬਰ ਨੇ ਪਾਇਆ ਨਹੀਂ ਹੋਣਾ ਪਾਣੀ 100%। ਹਾਂ, ਵੇਖੋ ਲੈ, ਜਮਾਂ ਇੰਨਾ ਸਾਰਾ ਖਾਲੀ ਹੋਇਆ ਪਿਆ ਬਈ ਯਾਰ ਇਹ। ਚਲੋ ਕੋਈ ਨਾ, ਡੱਕ ਤੇ ਜੇ ਤੇ ਆਏ ਯਾਰ ਕਬੂਤਰ ਵਿਚਾਰੇ। ਮੈਨੂੰ ਤਾਂ ਸਾਰੀ ਬਾਲਟੀ ਚ ਪਊ ਇਹ, ਲੈ ਲੈ, ਸਾਰੀ ਬਾਲਟੀ ਗਈ ਓਏ। ਹਾਂ ਜੀ, ਤੇ ਉੱਡਣ ਵਾਲੇ ਕਬੂਤਰਾਂ ਨੂੰ ਰੱਖ ਦੇ ਦਾਣੇ। ਠੀਕ ਹੈ। ਆਇਓ, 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 ਆਇਓ ਪੁੱਤ। ਬਈ ਇੱਕ ਕਬੂਤਰ ਹੀ ਰਹਿ ਗਿਆ ਆਪਣਾ ਉੜਦਾ, ਠੀਕ ਹੈ, ਸਿਰਫ। ਹਾਂ, ਜਿਹੜਾ ਬਿੱਠ ਵਾਲਾ ਡੱਬਾ ਵੀ ਤੇ ਕੰਧ ਵਾਲੀ ਬਹਿ ਗਈ। ਬਿੱਠ ਵਾਲਾ ਦੇਖ ਰਹੇ ਹਾਂ ਕਿਆ ਬਣਦਾ ਹੈ। ਲਓ ਜੀ, ਇਧਰ ਉੱਡਣ ਵਾਲਾ ਟੂਬ ਵੀ ਰੱਖੀ ਹੈ। ਆਇਓ, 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 ਆਇਓ। ਆਇਓ, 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 ਆਇਓ। ਆਇਓ, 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 ਆਇਓ। ਆਇਓ, ਆਇਓ। ਆਇਓ, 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 ਆਇਓ। ਆਇਓ, ਆਇਓ। ਆਇਓ, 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 ਆਇਓ। ਆਇਓ, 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 ਆਇਓ। ਹਾਂਜੀ, ਤੇ ਇੱਕ ਤੁਹਾਨੂੰ ਹੋਰ ਨਵੀਂ ਬਿਮਾਰੀ ਦਿਖਾਉਣੇ ਆਪਾਂ, ਠੀਕ ਹੈ। ਇਹ ਅੱਜ ਤੋਂ 7 ਸਾਲ ਪਹਿਲਾਂ ਹੋਈ ਸੀ ਆਪਣੇ ਕਬੂਤਰਾਂ ਨਾਲ ਤੇ ਅੱਜ ਫੇਰ ਹੋ ਗਈ, ਠੀਕ ਹੈ। ਹੁਣ ਤਾਂ ਘਟ ਚਲੀ ਉਵੇਂ ਹੀ ਹੈ ਨਾ। ਆ ਦੇਖੋ, ਇੱਥੇ ਬੁਲਬੁਲਾ ਜਿਹਾ ਬਣ ਗਿਆ ਕਬੂਤਰੀ ਦੇ, ਜਿਵੇਂ ਹਵਾ ਭਰੀ ਪਈ, ਦੇਖੋ ਨਾ, ਲੈ ਆ ਦੇਖੋ, ਐ ਸਾਰੇ ਜਿੱਥੇ ਹਵਾ ਭਰੀ ਵੀ ਸਰੀਰ 'ਚ ਇਹਦੇ, ਇੱਥੋਂ ਲੈ ਕੇ ਇਹਨੇ ਸਾਰੇ ਸਰੀਰ 'ਚ ਐ ਪੋਲਾ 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 ਹੋਇਆ ਪਿਆ, ਜਿਵੇਂ ਬੁਲਬੁਲੇ ਨਹੀਂ ਹਵਾ ਭਰ ਦਿੰਦੇ, ਉਹ ਸੀ ਬਣਿਆ ਪਿਆ ਕਬੂਤਰੀ ਦਾ। ਇਹ ਮੰਨ ਕੇ ਚੱਲੋ ਵੀ ਅੱਜ ਤੋਂ 7 ਸਾਲ ਪਹਿਲਾਂ ਵੀ ਆਪਣੇ ਨਾਲ ਹੋਈ ਸੀ। ਆ ਦੇਖੀ, ਫਰਕ ਦਿਖਾ ਕਿੰਨਾ, ਇੱਥੋਂ ਦੂਰੋਂ ਦਿਖਾ, ਆ ਦੇਖੋ।
ਹਾਂ, ਇੱਥੇ ਬੁਲਬੁਲਾ ਬਣਦਾ।
ਇਹ ਆ ਦੇਖੋ, ਹਾਂ, ਆ ਦੇਖੋ, ਇੱਕ ਮਿੰਟ, ਵੀਡੀਓ ਦਿਖਾ ਦੂੰ, ਨਿਗਾਹ ਨਾਲ ਖੜ ਜਾ।
ਬੁਲਬੁਲਾ ਬਣਿਆ।
ਇਹ ਆ ਦੇਖੋ, ਆ ਸਾਰੇ ਕਿਤੇ ਇੱਥੋਂ ਆਏ ਨੇ ਨਾ, ਆ ਬੁਲਬੁਲਾ ਇੱਕ ਪਾਸੇ ਇਹਦੇ, ਇੱਧਰਲੇ ਪਾਸੇ ਵੀ ਸ਼ਾਇਦ ਹੈ ਨਹੀਂਗਾ। ਤੇ ਪਤਾ ਨਹੀਂ ਕੀ ਬਿਮਾਰੀ ਆ ਬਈ ਇਹ, ਠੀਕ ਆ। ਅੱਜ ਤੋਂ 7 ਸਾਲ ਪਹਿਲਾਂ ਵੀ ਹੋਈ ਸੀਗੀ ਇਹ ਆਪਣੇ ਨਾਲ, ਤੇ ਉਹ ਬੱਚੇ ਨੂੰ ਹੋਈ ਸੀ, ਬੱਚਾ ਫੜਿਆ ਸੀ ਕਿਸੇ ਦਾ, ਮੈਂ ਇਧਰੋਂ ਆਇਆ, ਕਾਲਾ ਚੀਨਾ, ਕਾਲੀਆਂ ਕਾਂਤਰਾਂ, ਕਾਲੀ ਟੋਰੀ ਵੀ ਬੱਚੇ ਦੀ। ਮੈਂ ਬਈ ਯਾਰ ਮੈਂ ਫੜ ਲਿਆ, ਰੱਖਿਆ, ਉਹ ਸਾਲਾ ਦੋਵੇਂ ਪਾਸੋਂ ਹੀ ਐ ਬੁਲਬੁਲਾ ਬਣ ਗਿਆ, ਹਵਾ ਭਰ ਗਈ ਇੱਥੇ। ਮੈਂ ਬਾਈ ਗੋਰੇ ਨੂੰ ਫੋਨ ਲਾਇਆ, ਮੈਂ ਕਿਹਾ ਬਈ ਆਹ ਬਿਮਾਰੀ ਹੈ। ਉਹ ਹੱਸ ਪਿਆ ਭੈਣ ਜੋ, ਕਹਿੰਦਾ ਇਹ ਕਿਹੜੀ ਬਿਮਾਰੀ, ਤੂੰ ਨਵੀਂ ਬਿਮਾਰੀ ਦੱਸਦਾ। ਕਹਿੰਦਾ ਮੈਨੂੰ, ਕਹਿੰਦਾ ਇਹਦੇ ਬਾਰੇ ਨਹੀਂ ਪਤਾ ਭਰਾ ਮੈਨੂੰ ਕੀ ਗੱਲ ਹੈ। ਤੇ ਬਈ ਮੈਂ ਕੁਝ ਨਹੀਂ ਕੀਤਾ, 10-15 ਦਿਨਾਂ ਬਾਅਦ ਇਹ ਆਪੇ ਹੀ ਲੋਟ ਹੋ ਗਿਆ ਸੀਗਾ। ਤਾਂ ਕਰਕੇ ਇਹ ਵੀ ਹੁਣ ਕੱਢਣੀ ਸੀ, ਡੀਵਾਰਮਿੰਗ ਕੀਤੀ ਸੀ ਕਬੂਤਰੀ ਦੀ ਆਪਾਂ, ਤੁਸੀਂ ਆਪ ਦੇਖ ਲਓ ਨਾ। ਚੱਲ ਸ਼ੌਂਕ ਵੀ ਕਰਾ ਹੀ ਦਿੰਦੇ ਆ ਭੈਣ ਚੋਦ, ਰਗੜੀ ਤਾਂ ਪਈ ਆ, ਹੋਰ ਰਗੜੀ ਜਾਊਗੀ। ਆਹ ਕਬੂਤਰੀ ਕੱਢਣੀ ਸੀ, ਉਹ ਮੱਠੀ ਕਬੂਤਰੀ ਜਾਂਦੇ ਨਹੀਂ ਵਧੀਆ, ਨਿੱਕੇ ਨਿੱਕੇ ਪਿੰਡਾਂ ਛੱਡਣ ਨੂੰ ਡਾਵੇ ਵੀ ਬਹੁਤ, ਰਾਤ ਨੂੰ ਵੀ ਬਾਹਰ ਰਹਿ ਕੇ ਆਈ ਕਬੂਤਰੀ, ਲਗਭਗ ਦਿਨ ਛਪਾਏ ਇਹਨੇ, ਠੀਕ ਹੈ। ਇਹ ਕਬੂਤਰੀ ਕੱਢਣੀ ਸੀ, ਇਹਦੇ ਆਹ ਬੁਲਬੁਲਾ ਬਣ ਗਿਆ। ਛੇਆਂ ਦੇ ਮਤਲਬ ਪੰਜ ਦਵਾਈ ਰਹੀ ਸੀ, ਇੱਕ ਖਰਾਬ ਹੋ ਗਈ, ਪੰਜ ਕੱਢਾਂਗੇ, ਕੋਈ ਦਿੱਕਤ ਨਹੀਂ। ਇਹ ਜਦੋਂ ਸੈੱਟ ਹੋ ਗਈ ਛੇਰਨਗੇ, ਕੱਢਾਂਗੇ ਤੇ ਨਹੀਂ। ਓਕੇ ਜੀ, ਆਹ ਬਿਮਾਰੀ ਸੀ, ਹੱਲ ਹੁੱਲ ਕੋਈ ਨਹੀਂ ਪਤਾ, ਆਪੇ ਠੀਕ ਹੋ ਜੂ, ਤੁਹਾਨੂੰ ਬਾਅਦ ਦੱਸ ਦਿਓ। ਕਿਹੜਾ ਮੇਰਾ ਇਹੋ ਜਿਹੀ ਸੂਈ ਮਾਰ ਕੇ ਭੰਨ ਦਿਆਂ ਮੈਂ, ਹਵਾ ਨਿਕਲ ਜੂ ਸਾਰੀ। ਫੇਰ ਮੈਂ ਕਿਹਾ ਨਾ ਰਿਐਕਸ਼ਨ ਰੂਕਸ਼ਨ ਹੋ ਗਈ, ਕੋਈ ਗਲਤ ਹੋ ਗਈ ਕੰਮ, ਇਨਫੈਕਸ਼ਨ ਹੋ ਗਈ, ਕੰਮ ਟੇਢਾ ਹੋ ਜਾਂਦਾ।
ਕਈ ਵਾਰ ਇਨਫੈਕਸ਼ਨ ਹੋ ਜਾਂਦੀ ਹੈ।
ਮੈਂ ਕਿਹਾ ਚੱਲ ਫਿਰ ਮਿੱਤਰ ਚੱਲੀਏ ਬਾਹਰ ਆਪਾਂ, ਕੋਈ ਚੱਕਰ ਨਹੀਂ, ਇਹੀ ਬਿਮਾਰੀ ਸੀ ਬਸ।
ਓਕੇ।
ਇੱਧਰ ਬੈਠ ਕਰਨ ਮੇਰਾ ਭਾਈ ਏਦਾਂ ਨੇ। ਆਇਆ ਪੁੱਤ ਓਏ, ਆਏ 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 ਆਇਓ। ਓਕੇ ਹੋਈ ਰਿਪੋਰਟ। ਹਾਂਜੀ ਮੇਰੇ ਵੀਰੋ, ਤੇ ਇੱਧਰ ਉੱਡਣ ਵਾਲੇ ਕਬੂਤਰਾਂ ਨੂੰ ਪਾਣੀ ਵੀ ਪਾ ਦਈਏ ਬਈ। ਖੋਲੀ ਖੁੱਡਾ ਮੁੰਡਿਆ, ਕੱਲ ਦਾਣੇ ਤੋਂ ਨਹੀਂ ਖਾਦੇ ਕਬੂਤਰਾਂ ਨੇ ਨਾ, ਅੱਜ ਖਾਦੇ ਤਾਂ ਹੀ ਘੱਟ ਖਾਦੇ ਉਹਨੇ ਕੱਲ ਆ ਤਾਂ। ਇੱਕ ਹੁਣ ਬਈ ਆਹ ਦੋਵੇਂ ਖੁੱਡਿਆਂ 'ਚ ਪਾ ਦਈਏ ਪਾਣੀ ਹਨਾ। ਬਾਕੀ ਇੱਧਰ ਕੂਲਰ ਚੱਲ ਰਿਹਾ ਹੈਗਾ। ਹਾਂਜੀ, ਲਿਓ ਵਾਸਤੇ ਰੋਟੀ ਵੀ ਲਿਆਂਦੀ ਜੀ, ਰੋਟੀ ਲੱਸੀ ਤੇ ਦਾਲ ਇੱਥੇ ਪਈ ਸੀਗੀ। ਆ ਪੁੱਤ ਲਿਓ ਓਏ।
ਹਾਂਜੀ, ਪੈ ਗਿਆ ਦਿਨ ਟਪਾ ਸਾਰਾ ਮਾਲਾ ਵਾਲੇ ਨੂੰ ਅੰਦਰ ਕੱਲ ਉਹਨੇ ਬਾਈਕ ਤੇ ਪੈ ਕੇ ਦਿਨ ਟਪਾਇਆ ਸੀ, ਮੈਂ ਵੀ ਸਾਰਾ ਪੈ ਗਿਆ।
ਉਹਦੇ ਹੱਥ 'ਚ ਚੀਕ ਮਾਰਿਆ ਗਿਆ।
ਇਹਦੇ ਹੱਥ ਵੱਜ ਗਿਆ ਨਾ ਬਾਹਰ ਤੇ ਦਿਨ ਦਾ ਸ਼ਫਾ ਹੋ ਗਿਆ। ਉਹ ਭੈੜੀ ਬੜੀ ਭੈਣ ਦੀ, ਇਹ ਆ ਗਿਆ 7 ਵੱਜ ਗਏ। ਮੈਂ ਕਿਹਾ ਹੈਂ, ਮੈਨੂੰ ਐਂ ਇਹ ਕਿਤੇ ਯਾਰ ਦਿਨ ਚੜ ਗਿਆ, ਸੌਣ ਲੱਗੇ ਵੀ।
ਇਹ ਕਹਿੰਦਾ ਬਾਜੀ ਕਹਿੰਦਾ ਅੱਜ
ਮੈਂ ਕਿਤੇ ਭੈਣ ਬਾਜੀ ਵਾਲਾ ਦਿਨ ਦੇ ਇੱਕ 7 ਵੱਜ ਗਏ ਤੜਕੇ ਦੇ 2 ਤਰੀਕ ਦੇ। ਮੈਂ ਕਿਹਾ ਹੈਂ, ਮੈਂ ਕਿਹਾ ਸੱਚੀ, ਮੈਂ 2 ਤਰੀਕ ਦੇ 7 ਵੱਜ ਗਏ। ਮੈਂ ਲੈ ਕਰ ਲੈ ਕਰ ਲੈ ਗਾਲਾਂ ਨੂੰ ਥਾਂ।
ਲੇਟ ਹੋਏ।
ਮੈਂ ਕਿਹਾ ਉੱਥੇ ਪਹੁੰਚੇ ਨਹੀਂ ਤੇ ਪ੍ਰੀਤ ਮਿਲੂਗਾ।
ਹਾਂ, ਗੋਰੇ ਦੀ
ਫਿਰ ਬਾਬਾ ਜੀ ਕਹਿੰਦੇ ਨਹੀਂ ਆਸਦਾ ਤੂੰ ਚੈੱਕ ਕਰਦਾ, ਕਹਿੰਦਾ ਤੂੰ ਦੁਪਹਿਰੇ ਪੈ ਕੇ ਉੱਠਿਆ। ਮੈਂ ਫਿਰ ਠੀਕ ਆ ਉਦੋਂ ਫਿਰ ਮੜਾ ਤੇ ਗਿਆ ਮਨ ਜਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਫਿਰ ਠੀਕ
ਫੇਰ ਸੱਚ ਹੋਇਆ ਮਾਈਂਡ।
ਮੈਂ ਫੇਰ ਪੈਂਦਾ, ਫਿਰ ਆ ਗਿਆ।
ਹੈਂ।
ਮੈਂ ਫੇਰ ਸੌਂਦਾ ਸੀ, ਫਿਰ ਆ ਗਿਆ।
ਹਾਂ,
ਇਹੀ ਦਿਨ ਅੱਜ।
ਕੋਈ ਗੱਲ ਨਹੀਂ ਯਾਰ, ਠੀਕ ਆ, ਚਲੋ ਉੱਠਦੇ ਆ ਬਾਬੇ, ਦੇਖਦੇ ਆ। ਓਏ ਅੱਜ ਕਬੂਤਰ ਵੱਡੇ ਹੁੰਦੇ ਨੇ, ਪਤਾ ਕਿ ਨਹੀਂ ਕੋਈ ਨਹੀਂ ਪਏ ਵੱਡਿਆਂ ਨੂੰ।
ਮੈਂ ਤਾਂ ਹੈ ਨਹੀਂ ਇੱਥੇ ਜਦੋਂ ਦਾਣੇ ਪਏ ਸੀ।
ਠੀਕ ਆ, ਵੱਡੇ ਰਹਿੰਦੇ ਆ ਯਾਰ। ਚੱਲੇ ਸੀਗੇ ਵੀ ਰਹਿ ਕੇ ਸਮਾਧ ਤੇ ਹਨਾ, ਉੱਥੇ ਬਾਬਾ ਦੀ ਬਾਬੇ ਸਮਾਧ ਤੇ ਮੋਟਰਸਾਈਕਲ ਚੱਕਿਆ ਘਰੋਂ ਤੇ ਇੱਥੇ ਆਏ ਸੀ, ਥੋੜੀ ਵਾਟੀ ਆਏ ਸੀ। ਮੈਂ ਵੀ ਟਾਇਰ ਡਲਕ ਜੀ ਮਾਰਦੇ ਕਿਵੇਂ ਲੱਗਦਾ, ਦੇਖਿਆ ਤਾਂ ਟਾਇਰ ਹੀ ਪੈਂਚਰ ਆ ਮੋਟਰਸਾਈਕਲ ਦਾ। ਵਾਪਸ ਫੇਰ ਮੁੜ ਗਏ। ਚੱਲ ਕੋਈ ਨਾ, ਚੋਬਰ ਵਾਲੇ ਮੋਟਰਸਾਈਕਲ ਤੇ ਚੱਲਦੇ ਆ, ਦੇਖਦੇ ਹੈਗੇ ਕੀ ਬਣਦਾ। ਬਾਕੀ ਮੋਟਰਸਾਈਕਲ ਆ ਗਏ ਮੀਤੇ ਕੋਲੇ ਪੈਂਚਰ ਲਵਾਉਣਾ ਤੇ ਤੜਕੇ 2 ਤਰੀਕ ਆ ਫੇਰ ਬਾਜੀ ਤੇ ਜਾਣਾ ਹੈਗਾ। ਚੱਲੇ ਆਂ ਜੀ ਘਰ ਨੂੰ ਤੇ ਬਾਬਾ ਖਜਰ ਸਿੰਘ ਜੀ ਸਮਾਧ ਤੇ ਸਾਡੇ ਕਹਿ ਰਹੇ ਕਿ ਤੇ ਉਹ ਯਾਰ ਚਿੱਤ ਜੇ ਕਰੀ ਜਾਂਦਾ ਨਾ, ਉਹਦੀ ਬੇਚੈਨੀ ਜਿਹੀ ਮਹਿਸੂਸ ਹੁੰਦੀ ਹੈ। ਬੇਚੈਨੀ ਸੌਂ ਲੱਗ ਜਾਣਾ ਵੀ ਜਾਂਦਾ ਲੱਗਦਾ ਚੱਲਦੇ ਆ ਯਾਰ ਹਨਾ, ਬਸ ਚੱਲਦੇ ਆ ਪਿੰਡ, ਬਸ ਥੋੜੀ ਬਾਟੀ ਪਿੰਡ ਨਾਲ ਹੀ ਆਪਣਾ ਰਹੇਗਾ, ਤੁਹਾਨੂੰ ਪਤਾ ਹੀ ਹੈ 4 ਕਿਲੋਮੀਟਰ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਇਹ ਤੋਂ ਪਹਿਲਾਂ ਮੀਤੇ ਕੋਲੇ ਗਏ, ਮਿਸਤਰੀ ਕੋਲੇ। ਉਹਨੇ ਜਦੋਂ ਟਾਇਰ ਖੋਲਿਆ ਤੇ ਕਹਿੰਦਾ ਟੂਬ ਤਾਂ ਇੰਨੀ ਪਾਟੀ ਵੀ। ਉਹ ਕਮਾਲ ਯਾਰ, ਸੀ ਤਾਂ ਹਵਾ ਘੱਟ, ਪਤਾ ਨਹੀਂ ਭੈਣ ਨੇ ਇਹੋ ਜਿਹੀ ਇਹ। ਮੈਨੂੰ ਪਤਾ ਕਹਿੰਦਾ ਟੂਬ ਬਦਲਣੀ ਪਊਗੀ, ਉਹਦੀ ਪੈਂਚਰ ਹੋਵੇ ਨਾ ਹੋਵੇ, ਇਹਨੇ ਸਿੱਧੇ ਕਹਿਣਾ ਵੀ ਟੂਬ ਬਦਲ ਦੇਵਾਂ ਹਨਾ। ਫਿਰ ਨਵੀਂ ਟੂਬ ਲਿਆ ਕੇ ਦਿੱਤੀ ਹੁਣ ਦੁਕਾਨ ਤੋਂ, ਕੱਲ ਨੂੰ ਬਾਈ ਤੇ ਵੀ ਇਹਨਾਂ ਤੜਕੇ ਹਨਾ। ਉਹ ਭੈਣ ਵਿੱਚ ਚੜੀ ਜਾਂਦਾ ਕੰਜਰ ਦੇ ਪੁੱਤਾ। ਹਾਂ, ਮੁੱਕਾਂ ਖਾਵੇਂਗਾ। ਚੱਲ ਚੱਲ ਆਇਆ, ਹਜੇ ਨਹਾਉਣਾ ਹੈ, ਰੋਟੀ ਖਾਣੀ, ਵੀਡੀਓ ਐਡਿਟ ਕਰਨੀ, ਅਪਲੋਡ ਕਰਨੀ, ਵੱਡੇ ਕਬੂਤਰ ਨੂੰ ਦਾਣੇ ਪਾਉਣੇ ਆ। ਆਦਾ ਯਾਰ ਹਨਾ ਵੀ ਉਹ ਨਾ 2 ਘੰਟਿਆਂ ਦੀ ਨੀਂਦ ਤੇ ਸਾਰੇ ਦਿਨ ਦਾ ਲੇਟ ਕਰਦਾ ਕੰਮ। ਉਹਦਾ ਲਾਈਟਾਂ ਲੂਟਾਂ ਛੱਡ ਗਏ ਆਪਾਂ ਸਾਰਿਆਂ ਨੂੰ, ਹਟ ਜਾ ਜਗਮਗ ਕਰਕੇ ਘਰ ਚ ਕਰਤਾ ਹੀ ਘੋੜਾ ਤਿਆਰ ਮੀਤੇ ਨੇ। ਚਲੀ ਲੈ ਕੇ ਵੀ ਨੂੰ ਘਰੇ, ਠੀਕ ਹੈ, ਪਾ ਦੀ ਟੂਬ ਨਵੀਂ, ਖਿੱਚ ਦੇ ਕੰਮ ਹੁਣ ਘਰ ਨੂੰ ਕਰੇ ਛੇਤੀ ਛੇਤੀ। ਹਾਂਜੀ ਮੇਰੇ ਵੀਰੋ, ਤੇ ਹੁਣ ਰੱਖੀਏ ਜੀ ਵੱਡੇ ਕਬੂਤਰਾਂ ਨੂੰ ਦਾਣੇ ਆਪਾਂ, ਠੀਕ ਹੈ। ਚੱਲ ਪਿੱਛੇ ਓਏ, ਆਇਆ ਪੁੱਤ, ਉਹਦਾ ਪਾਣੀ ਵੀ ਨਹੀਂ ਪਾਇਆ ਮੁੰਡੇ ਨੇ। ਵਾਹ, ਪਾਣੀ ਵਾਲਾ ਭਾਂਡਾ ਵੀ ਕੀ ਹਾਲ ਹੋਇਆ ਪਿਆ। ਹਾਲ ਕੀ ਹੋਇਆ, ਬਚਾ ਕੀ ਲੱਗੇ ਬਾਹਰ ਇਹਨੂੰ ਆਪਾਂ, ਮੈਂ ਲੱਗਣਾ ਹਨਾ। ਇਧਰ ਕਬੂਤਰਾਂ ਨੂੰ ਵੀ ਰੱਖੀ ਦਾਣੇ, ਠੀਕ ਆ। ਆਇਓ ਪੁੱਤ, ਆਇਓ, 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 ਆਇਓ। ਵਾਟਰ ਇਹਨਾਂ ਕੋਲੇ ਤਾਂ ਤੁਹਾਡੀ ਭੈਣ ਨੂੰ, ਤੁਹਾਡੀ ਨੂੰ। ਇੱਕ ਮਿੰਟ ਬਾਬਿਓ, ਪਾਣੀ ਪਾ ਦਿਆ ਕਰਾਂ ਮੈਂ ਦੋਵੇਂ ਖੁੱਡਿਆਂ 'ਚ। ਯਾਰ ਚਰਬੀ ਵਾਲੀ ਪ੍ਰੋਬਲਮ ਵੱਡੇ ਕਬੂਤਰਾਂ 'ਚ ਵੀ ਹੈਗੀ ਆ ਬਈ, ਠੀਕ ਆ। ਵੱਡਿਆਂ 'ਚ, ਛੋਟਿਆਂ 'ਚ, ਸਾਰਿਆਂ 'ਚ ਹੀ ਹੈ ਯਾਰ। ਆ ਦੇਖਿਓ, ਆ ਇਹਨਾਂ ਨੂੰ ਵੀ ਹੁਣ ਦਾਣੇ ਨਹੀਂ ਪਏ ਹਨਾ, ਕੋਈ ਲੇਟ ਹੋ ਗਈ, ਮੇਰੀ ਕੁਦਰਤੀ ਨਿਗਾਹ ਪਈ ਆ। ਦੇਖੋ ਲੈ, ਇਹ ਤੁਹਾਡੇ ਸਾਹਮਣੇ ਗੱਪ ਤਾਂ ਨਹੀਂ ਯਾਰ ਬਾਈ। ਆ ਲਓ, ਕਿਉਂ ਤੁਹਾਡੇ ਸਾਹਮਣੇ ਕਲੀਅਰ ਹੈ ਕੰਮ, ਠੀਕ ਹੈ ਕਿ ਨਹੀਂ? ਚਲੋ ਕੋਈ ਦਿੱਕਤ ਨਹੀਂ। ਇੱਕ ਮਿੰਟ ਬਾਈ, ਗੋਰੇ ਦਾ ਫੋਨ ਆਉਂਦਾ, ਗੁਰੂ ਸਾਰਾ ਦਾ ਚੱਕ ਲਾਂ ਮੈਂ, ਠੀਕ ਹੈ। ਹਾਂਜੀ ਬਾਬੇ, ਤੇ ਵਾਟਰ ਵੀ ਪਾਤਾ ਜੀ ਵੱਡੀਆਂ ਕਬੂਤਰਾਂ ਨੂੰ ਵੀ ਤੇ ਵੱਡੇ ਕਬੂਤਰਾਂ ਨੂੰ ਵੀ ਹਨਾ। ਬਾਕੀ ਚਰਬੀ ਵਾਲਾ ਹਾਲ ਤੁਸੀਂ ਵੇਖ ਲਓ, ਆਹ ਪਈ ਵੱਜੀ ਕੁਛ ਚਰਬੀ ਹਨਾ, ਆਹ ਤਾਂ ਜਮਾਂ ਲਾਈਵ ਤਾਜ਼ੀ ਵੱਜੀ ਪਈ ਤੁਹਾਡੇ ਸਾਹਮਣੇ ਹੀ ਆ। ਬਾਕੀ ਇੱਕ ਤੁਹਾਨੂੰ ਮੈਂ ਕਬੂਤਰ ਵਾਲੇ ਖੁੱਡੇ 'ਚ ਵੀ ਦਿਖਾ ਦਿੰਦਾ ਹਨਾ। ਕਹਿਣ ਦਾ ਆਪਾਂ ਵੱਡਿਆਂ 'ਚ ਵੀ ਤੇ ਉੱਡਣ ਵਾਲਿਆਂ 'ਚ ਵੀ, ਦੋਵਾਂ 'ਚ ਹੀ ਦਿੱਕਤ ਆ ਯਾਰ ਹਨਾ। ਇੱਧਰ ਵੀ ਵੱਜੀ ਪਈ, ਨੋਟ ਕੀਤੀ ਸੀਗੀ ਮੈਂ, ਮੇਬੀ ਖਣੀ ਕਬੂਤਰ, ਨਹੀਂ ਨਹੀਂ, ਆਹ ਦੇਖੋ, ਆ ਜਿਵੇਂ ਪਹਿਲਾਂ ਦੀ ਥੋੜੀ ਪਰ ਹੈ ਤਾਜ਼ੀ, ਮੰਨ ਕੇ ਚਲੋ ਵੱਜੀ ਅੱਜ ਅੱਜ ਹੀ ਇਹ। ਆਹ ਦੇਖ, ਆਹ ਵੱਜੀ ਪਈ, ਆਹ ਤਾਂ ਤਾਜ਼ੀ ਲੱਗਦੀ ਮੈਨੂੰ ਯਾਰ। ਹਾਂ ਦੇਖੋ, ਲਓ ਆ ਵੀ ਤੁਹਾਡੇ ਸਾਹਮਣੇ, ਇਹ ਲਓ, ਆਇਆ ਤੁਹਾਡੇ ਸਾਹਮਣੇ ਲਾਈਵ ਰਿਜ਼ਲਟ ਵਾਲੇ। ਵੱਡੇ ਕਬੂਤਰਾਂ 'ਚ ਵੀ ਆਹੀ ਹਾਲ ਆ ਬਈ ਯਾਰ, ਕਬੂਤਰਾਂ 'ਚ, ਕਬੂਤਰੀਆਂ 'ਚ ਨਾ, ਤੇ ਗਾਹਾਂ ਇਹਨਾਂ ਦੇ ਪੱਠੇ ਪੱਠਿਆਂ 'ਚ ਵੀ ਇਹੀ ਹਾਲ ਆ। ਮੈਂ ਕੀ ਤੱਤ ਕੱਢਾਂ ਮੈਂ ਇਹ ਚੀਜ਼ ਦਾ, ਮੈਨੂੰ ਸਮਝ ਨਹੀਂ ਆਉਂਦੀ। ਹੁਣ ਮੈਨੂੰ ਇਨਫੈਕਸ਼ਨ ਆਖਾਂ ਯਾਰ, ਵੱਡਿਆਂ ਕਬੂਤਰਾਂ 'ਚ ਇਨਫੈਕਸ਼ਨ ਕਾਹਦੀ ਹੋ ਗਈ? ਇਨਫੈਕਸ਼ਨ ਨਹੀਂ, ਵਾਇਰਸ ਕਹਿਣਾ ਤਾਂ ਸਹੀ ਹੈ, ਇਨਫੈਕਸ਼ਨ ਕਹਿਣਾ ਥੋੜਾ ਜਿਹਾ ਗਲਤ ਹੋ ਰਿਹਾ ਕੰਮ ਨਾ। ਚਲੋ ਦੇਖਦੇ ਹਾਂ, ਕੋਈ ਸੀਨ ਨਹੀਂਗਾ, ਕੀ ਬਣਦਾ। ਓਕੇ ਜੀ, ਵੱਡੇ ਕਬੂਤਰ ਕਬੂਤਰਾਂ ਨੂੰ ਹੋ ਗਏ ਦਾਣੇ ਹਨਾ, ਉੱਡਣ ਵਾਲਿਆਂ ਨੂੰ ਹੋ ਗਏ, ਸਾਰਿਆਂ ਨੂੰ, ਬਸ ਠੀਕ ਆ। ਹੁਣ ਲਿਓ ਦੀ ਰੋਟੀ ਰਹਿ ਗਈ, ਇਹਨੂੰ ਬੋਲੀ ਭੁੱਖ ਲੱਗੀ ਹੋਈ ਬੁਰਸ਼ ਨੂੰ। ਨਾਲੇ ਮੈਂ ਆਪ ਖਾਇਆ, ਮੈਂ ਨਹਾਇਆ, ਮੈਂ ਵੀਡੀਓ ਪਾਇਆ ਮੈਂ, ਫਿਰ ਆ ਕੇ ਵੀਡੀਓ ਦੀ ਐਂਡਿੰਗ ਕਰ ਦਿਆਂਗੇ। ਹਾਂਜੀ ਮੇਰੇ ਵੀਰੋ, ਆ ਗਏ ਸੀ ਇੱਧਰਲੇ ਘਰੇ ਤੇ ਵਿਚਾਰੇ ਲਿਓ ਪ੍ਰੀਤ ਨੂੰ ਰੋਟੀ ਲੱਸੀ ਪਾਈ, ਟਾਈਮ ਬਹੁਤ ਹੋ ਗਿਆ ਤੇ ਲਾਈਟ ਵਾਲਾ ਅੱਜ ਫੇਰ ਵੜ ਗਿਆ ਵੀ ਹਨਾ। ਚੰਗਾ ਹੋਇਆ ਅੱਜ ਆਪਾਂ ਘਰੇ ਕਬੂਤਰ ਨਹੀਂ ਸਾਂਭਦੇ ਸੀਗੇ ਹਨਾ, ਬਾਈ ਗੁਰ ਤੋਂ ਲੈ ਕੇ ਛੱਡਣਾ, ਨਹੀਂ ਤਾਂ ਅੱਜ ਵੀ ਕੰਮ ਕੜੇਚ ਹੋ ਜਾਣਾ ਸੀਗਾ। ਹੈਂ, ਚੰਗੇ ਹੀ ਰਹੇ ਜਿਹੜੇ ਆਪਾਂ ਨਹੀਂ ਸਾਂਭਿਆ ਆਪ ਘਰੇ ਕਬੂਤਰ। ਉੱਠ ਲਿਓ ਪੁੱਤ ਓਏ, ਇੱਕ ਮਿੰਟ ਰੋਟੀ ਪਾਵਾਂ ਵੀ ਇਹਨੂੰ ਕਰਾਂ।